ਮਰਹੂਮ ਪੰਜਾਬੀ ਗਾਇਕ ਤੇ ਅਦਾਕਾਰ ਰਾਜਵੀਰ ਸਿੰਘ ਜਵੰਦਾ ਦੇ ਪਰਿਵਾਰ ਨੂੰ ਕੀ ਸੱਚਮੁੱਚ ਸਰਕਾਰ ਦੀ ਨੌਕਰੀ ਦੀ ਲੋੜ ਹੈ, ਬੱਚਿਆਂ ਦੇ ਪਾਲਣ ਪੋਸ਼ਣ ਦੀ ਲੋੜ ਹੈ ਜਾਂ ਫਿਰ ਪੂਰੇ ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਕੱਢੇ ਜਾਣ ਦੀ ਲੋੜ ਹੈ? ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਮੌਕੇ ਜੱਦੀ ਪਿੰਡ ਪੋਨਾ ਵਿਖੇ ਵੱਡਾ ਇਕੱਠ ਹੋਇਆ। ਪਰਿਵਾਰ ਤੇ ਨੇੜਲੇ ਸੰਬੰਧੀਆਂ ਤੋਂ ਇਲਾਵਾ ਸਮਾਗਮ 'ਚ ਪਹੁੰਚੇ ਹਰੇਕ ਸ਼ਖਸ ਦੀ ਅੱਖ ਭਰੀ ਹੋਈ ਸੀ, ਮਨ ਉਦਾਸ ਸੀ। ਪਰ ਸ਼ਾਇਦ ਜਵੰਦਾ ਦੀ 10 ਸਾਲਾਂ ਦੀ ਧੀ ਅਮਾਨਤ ਕੌਰ ਦੀ ਕਰੋੜਾਂ ਲੋਕਾਂ ਨੂੰ ਕੀਤੀ ਅਪੀਲ ਕਿਸੇ ਨੇ ਨਹੀਂ ਸੁਣੀ।
ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ।
ਸਤਿ ਸ੍ਰੀ ਅਕਾਲ ਜੀ, ਮੈਂ ਹਰਸ਼ਰਨ ਕੌਰ, ਤੁਸੀਂ ਦੇਖ ਰਹੇ ਹੋ The Khalas TV. Khalas prime story ਲੈ ਕੇ ਹਾਜ਼ਰ ਹਾਂ। ਰਾਜਵੀਰ ਸਿੰਘ ਜਵੰਦਾ ਦੇ ਲਈ ਲੱਕੀ ਚਾਰਮ ਉਹਨਾਂ ਦੀ ਧੀ ਅਮਾਨਤ ਕੌਰ ਪਿਤਾ ਨੂੰ ਸ਼ਰਧਾਂਜਲੀ ਦੇਣ ਵੇਲੇ ਕਰੋੜਾਂ ਧੀਆਂ ਅਤੇ ਪੁੱਤਰਾਂ ਦੀ ਆਵਾਜ਼ ਬਣ ਗਈ। ਪਿਤਾ ਨੂੰ ਗਵਾਉਣ ਦਾ ਦਰਦ ਉਸਦੇ ਚਿਹਰੇ ਅਤੇ ਬੋਲਾਂ 'ਚ ਮਹਿਸੂਸ ਕੀਤਾ ਜਾ ਸਕਦਾ ਸੀ। ਇਸੇ ਲਈ ਅਮਾਨਤ ਕੌਰ ਨੇ ਕਿਹਾ ਸੀ ਕਿ ਜੋ ਮੇਰੇ ਪਾਪਾ ਨਾਲ ਹੋਇਆ ਉਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਅੰਤਿਮ ਅਰਦਾਸ ਵਿੱਚ ਪਹੁੰਚੇ ਹਰ ਇੱਕ ਨੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਵਜ੍ਹਾ ਕਰਕੇ ਪੰਜਾਬ ਦਾ ਹੀਰਾ ਪੁੱਤ ਕਹਾਉਣ ਵਾਲਾ ਰਾਜਵੀਰ ਜਵੰਦਾ ਗੁਆਚ ਗਿਆ, ਉਸ ਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ। ਉਸ ਵਜ੍ਹਾ ਤੇ ਕਿਸੇ ਨੇ ਗੱਲ ਨਹੀਂ ਕੀਤੀ ਜਿਨ੍ਹਾਂ ਨੂੰ ਕਰਨੀ ਚਾਹੀਦੀ ਸੀ। ਮੰਗ ਕਰਨ ਵਾਲੇ ਤਾਂ ਬਥੇਰੇ ਕਰੀ ਗਏ, ਪਰ ਜਿਨ੍ਹਾਂ ਦੇ ਅਧਿਕਾਰ ਖੇਤਰ ਦੇ ਵਿੱਚ ਉਸ ਸਮੱਸਿਆ ਦਾ ਹੱਲ ਕਰਨਾ ਆਉਂਦਾ ਹੈ, ਉਹਨਾਂ ਨੇ ਤਾਂ ਗੱਲ ਹੀ ਨਹੀਂ ਕੀਤੀ। ਅਵਾਰਾ ਪਸ਼ੂਆਂ ਦੇ ਬੇਪਰਵਾਹ ਸੜਕਾਂ ਤੇ ਘੁੰਮਣ ਕਰਕੇ ਹੁਣ ਤੱਕ ਰਾਜਵੀਰ ਜਵੰਦਾ ਵਾਂਗੂ ਕਈ ਪਰਿਵਾਰਾਂ ਨੇ ਆਪਣੇ ਧੀਆਂ ਪੁੱਤ ਗਵਾਏ ਨੇ, ਪਰ ਕਿਸੇ ਨੇ ਇਸ ਬਾਰੇ ਕੁਝ ਨਹੀਂ ਕਿਹਾ, ਯਾਨੀ ਕਿ ਸਰਕਾਰ ਨੇ ਕੁਝ ਨਹੀਂ ਕਿਹਾ। ਅੰਤਿਮ ਅਰਦਾਸ ਦੇ ਮੰਚ ਤੋਂ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਨੌਕਰੀ ਦੇਣ ਤੋਂ ਲੈ ਕੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਣ ਦਾ ਵਾਅਦਾ ਕੀਤਾ ਗਿਆ। ਜਵੰਦਾ ਆਪਣੇ ਪਰਿਵਾਰ ਲਈ ਇੰਨਾ ਜ਼ਰੂਰ ਜੋੜ ਗਿਆ ਹੈ ਕਿ ਸ਼ਾਇਦ ਇਹਨਾਂ ਸਭ ਚੀਜ਼ਾਂ ਦੀ ਪਰਿਵਾਰ ਨੂੰ ਲੋੜ ਨਾ ਪਵੇ। ਤੇ ਜਿਹੜੀ ਗੱਲ ਦੀ ਸਭ ਤੋਂ ਵੱਧ ਜ਼ਰੂਰਤ ਸੀ, ਉਹ ਸੀ ਰਾਜਵੀਰ ਦੀ ਮੌਤ ਦੇ ਕਾਰਨ ਰਹੇ ਅਵਾਰਾ ਪਸ਼ੂਆਂ ਨੂੰ ਨੱਥ ਪਾਉਣ ਸੰਬੰਧੀ ਇੱਕ ਮੁਹਿੰਮ ਦਾ ਆਗਾਜ਼ ਕਰਨ ਦੀ। ਮੰਚ ਤੋਂ ਸਰਕਾਰ ਸਮੇਤ ਬਾਕੀ ਸਾਰਿਆਂ ਵੱਲੋਂ ਇੱਕ ਸੁਨੇਹਾ ਜ਼ਰੂਰ ਜਾਣਾ ਚਾਹੀਦਾ ਸੀ ਕਿ ਬਸ ਹੁਣ ਹੋਰ ਨਹੀਂ। ਰਾਜਵੀਰ ਵਰਗਾ ਕੋਈ ਹੋਰ ਪਿਤਾ, ਪੁੱਤਰ, ਪਤੀ ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ ਆਪਣੇ ਪਰਿਵਾਰ ਤੋਂ ਨਹੀਂ ਵਿਛੜੇਗਾ, ਪਰ ਮੰਚ ਤੋਂ ਅਜਿਹਾ ਕੋਈ ਸੁਨੇਹਾ ਨਹੀਂ ਮਿਲਿਆ। ਹਾਲਾਂਕਿ ਜਿਸ ਦਿਨ ਰਾਜਵੀਰ ਦਾ ਦੇਹਾਂਤ ਹੋਇਆ, ਅਫਸੋਸ ਕਰਨ ਆਏ ਕਈ ਕਲਾਕਾਰਾਂ ਨੇ ਜ਼ਰੂਰ ਸਰਕਾਰਾਂ ਵੱਲੋਂ ਲਏ ਜਾਂਦੇ ਕਾਊ ਸੈਸ ਅਤੇ ਟੋਲ ਟੈਕਸ ਤੇ ਸਵਾਲ ਚੁੱਕੇ ਸਨ, ਜਵਾਬ ਮੰਗਿਆ ਸੀ, ਪਰ ਅੰਤਿਮ ਅਰਦਾਸ ਮੌਕੇ ਕਿਸੇ ਨੇ ਵੀ ਮੰਚ ਤੋਂ ਇਸ ਆਵਾਜ਼ ਨੂੰ ਬੁਲੰਦ ਨਹੀਂ ਕੀਤਾ। ਹਾਂ, ਗਾਇਕ ਰੇਸ਼ਮ ਸਿੰਘ ਅਨਮੋਲ ਤੇ ਅਦਾਕਾਰ ਗੁਰਪ੍ਰੀਤ ਘੁੱਗੀ ਨੇ ਜ਼ਰੂਰ ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਅਵਾਰਾ ਪਸ਼ੂਆਂ ਤੇ ਚਿੰਤਾ ਜਤਾਈ ਸੀ, ਪਰ ਮੰਚ ਤੋਂ ਉਹ ਵੀ ਇਸ ਨੂੰ ਮੁਹਿੰਮ ਦਾ ਰੂਪ ਦੇਣ 'ਚ ਸਫਲ ਨਹੀਂ ਹੋ ਸਕੇ।
ਮੈਨੂੰ ਇਹ ਦੱਸ ਦਿਓ ਕਿ ਡੰਗਰ ਵੱਛੇ ਸੜਕਾਂ ਤੇ ਛੱਡੇ ਕਿਹਨੇ, ਸਮਾਜ ਨੇ ਕਿ ਕਿਸੇ ਹੋਰ ਨੇ? ਸਮਾਜ ਕਹਿੰਦੀ ਇਹਦੇ ਖਿਲਾਫ ਆਵਾਜ਼ ਉਠਾਓ। ਸਮਾਜ ਤੇ ਤੁਸੀਂ ਹੋ ਜਿਹਨੇ ਆਪਣੀ ਗਾਂ ਜਦੋਂ ਤੋਕੜ ਹੋ ਗਈ, ਦੁੱਧ ਨਹੀਂ ਦੇ ਰਹੀ, ਸੜਕ ਤੇ ਛੱਡਤੀ। ਤੁਸੀਂ ਵੱਛੇ ਛੱਡ ਦਿੱਤੇ ਸੜਕਾਂ ਤੇ, ਤੁਹਾਨੂੰ ਨਹੀਂ ਚਾਹੀਦੇ। ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ, ਕੋਈ ਪਤਾ ਨਹੀਂ ਕਦੋਂ ਉਹ ਵੱਛਾ ਤੁਹਾਡੇ ਪੁੱਤ ਦੇ ਅੱਗੇ ਖੜਾ ਹੋਵੇ ਕਿਤੇ।
ਬਾਕੀ ਮਨ ਬੜਾ ਉਦਾਸ ਹੈ ਤੇ ਮੈਂ ਫੇਰ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਅਵਾਰਾ ਪਸ਼ੂਆਂ ਕਰਕੇ ਜਿਹੜਾ ਹਾਦਸਾ ਹੋਇਆ, ਪਲੀਜ਼ ਇਹਦੇ ਤੇ ਜ਼ਰੂਰ ਗੱਲ ਕੀਤੀ ਜਾਵੇ ਤਾਂ ਕਿ ਕਿਸੇ ਦਾ ਘਰ ਨਾ ਉਜੜੇ।
ਰਾਜਵੀਰ ਦੇ ਸਾਥੀ ਕਲਾਕਾਰਾਂ ਨੇ ਜਿਸ ਤਰ੍ਹਾਂ ਜਵੰਦਾ ਦੇ ਪੈਂਡਿੰਗ ਸ਼ੋਅ ਦੀ ਜ਼ਿੰਮੇਵਾਰੀ ਲਈ ਹੈ, ਸ਼ੋਅ ਦੇ ਪੈਸਿਆਂ ਨਾਲ ਪਰਿਵਾਰ ਦੀ ਮਾਲੀ ਮਦਦ ਕਰਨ ਦਾ ਅਹਿਦ ਲਿਆ, ਉਸੇ ਤਰ੍ਹਾਂ ਅਵਾਰਾ ਪਸ਼ੂਆਂ ਨਾਲ ਹੋਣ ਵਾਲੀਆਂ ਦੁਰਘਟਨਾਵਾਂ ਪ੍ਰਤੀ ਸਰਕਾਰਾਂ ਨੂੰ ਜਗਾਉਣ ਦਾ ਅਹਿਦ ਵੀ ਲੈਣਾ ਪਊਗਾ। ਇਸ ਨੂੰ ਮੁਹਿੰਮ ਦਾ ਹਿੱਸਾ ਬਣਾਉਣਾ ਪਊਗਾ। ਆਪਣੇ ਗੀਤਾਂ ਤੇ ਸ਼ੋਜ਼ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰਨਾ ਹੋਵੇਗਾ ਤਾਂ ਕਿ ਸਰਕਾਰਾਂ ਨੂੰ ਜਵਾਬਦੇਹ ਬਣਾਇਆ ਜਾ ਸਕੇ, ਕਾਊ ਸੈਸ ਵਰਗੇ ਟੈਕਸ ਦੀ ਸਹੀ ਵਰਤੋਂ ਹੋ ਸਕੇ। ਪਿਛਲੇ ਮਹੀਨੇ ਮਸ਼ਹੂਰ ਪੰਜਾਬੀ ਗਾਇਕ ਹਰਭਜਨ ਮਾਨ ਵੀ ਕੁਰੂਕਸ਼ੇਤਰ ਨੇੜੇ ਅਵਾਰਾ ਪਸ਼ੂਆਂ ਕਰਕੇ ਦੁਰਘਟਨਾ ਦਾ ਸ਼ਿਕਾਰ ਹੁੰਦੇ ਹੁੰਦੇ ਵਾਲ-ਵਾਲ ਬਚੇ ਸਨ। ਹਾਲਾਂਕਿ ਅਜਿਹਾ ਨਹੀਂ ਹੈ ਕਿ ਸਰਕਾਰਾਂ ਅਵਾਰਾ ਪਸ਼ੂਆਂ ਦੇ ਖਤਰਨਾਕ ਅੰਜਾਮ ਤੋਂ ਅਣਜਾਣ ਨੇ, ਕਿਉਂਕਿ ਸਰਕਾਰ ਦੇ ਆਪਣੇ ਅੰਕੜੇ ਖੁਦ ਇਸ ਦੀ ਗਵਾਹੀ ਭਰਦੇ ਨੇ। ਕੇਂਦਰੀ ਸੜਕ ਆਵਾਜਾਈ ਮੰਤਰੀ ਮੁਤਾਬਿਕ 2023 ਦੇ ਵਿੱਚ 1,72,000 ਲੋਕ ਸੜਕੀ ਦੁਰਘਟਨਾਵਾਂ ਦੇ ਵਿੱਚ ਖਤਮ ਹੋ ਗਏ ਸਨ ਤੇ ਬਹੁਤ ਵੱਡਾ ਅੰਕੜਾ ਹੈ। ਪੂਰੀ ਦੁਨੀਆ 'ਚ ਵਾਪਰਨ ਵਾਲੀਆਂ ਸੜਕ ਦੁਰਘਟਨਾਵਾਂ ਦੇ ਵਿੱਚ ਭਾਰਤ ਨੰਬਰ 1 ਤੇ ਹੈ। ਹਰੇਕ ਦਿਨ ਇੱਥੇ 474 ਲੋਕ ਸੜਕ ਹਾਦਸਿਆਂ 'ਚ ਖਤਮ ਹੋ ਜਾਂਦੇ ਨੇ, ਯਾਨੀ ਕਿ ਹਰੇਕ ਮਿੰਟ 3 ਲੋਕ ਸੜਕੀ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਇੰਨਾ ਹੀ ਨਹੀਂ, ਇੱਕ ਅੰਕੜੇ ਮੁਤਾਬਿਕ ਭਾਰਤ ਦੀਆਂ ਸੜਕਾਂ ਤੇ 2004 ਤੋਂ 24 ਤੱਕ 30 ਲੱਖ ਲੋਕ ਸੜਕ ਹਾਦਸਿਆਂ 'ਚ ਮੁੱਕ ਗਏ। ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਐਲਾਨ ਕੀਤਾ ਸੀ ਕਿ ਹਾਈਵੇ ਤੇ ਆਵਾਰਾ ਜਾਨਵਰ ਨਾ ਆਉਣ, ਇਸ ਲਈ ਬਾਹੂਬਲੀ ਨਾਮ ਦੀ ਇੱਕ ਕੰਧ ਖੜ੍ਹੀ ਕੀਤੀ ਜਾਊਗੀ, ਪਰ 2 ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਤੱਕ ਅਜਿਹੀ ਕੋਈ ਕੰਧ ਸਾਨੂੰ ਤਾਂ ਨਹੀਂ ਦਿਸੀ। ਜੇ ਤੁਹਾਨੂੰ ਕਿਤੇ ਦਿਸੀ ਹੈ, ਸਾਨੂੰ ਜ਼ਰੂਰ ਦੱਸਿਓ। ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਸੂਬਿਆਂ ਸਮੇਤ ਕਈ ਸੂਬਿਆਂ ਦੀਆਂ ਸਰਕਾਰਾਂ ਨੇ ਆਵਾਰਾ ਪਸ਼ੂਆਂ ਦੀ ਸੰਭਾਲ ਲਈ ਕਾਊ ਸੈਸ ਸ਼ੁਰੂ ਕੀਤਾ ਸੀ, ਪਰ ਇਸ ਦਾ ਮਨੋਰਥ ਜ਼ਮੀਨੀ ਪੱਧਰ ਤੇ ਕਿਧਰੇ ਨਜ਼ਰ ਨਹੀਂ ਆ ਰਿਹਾ। ਲੋਕਾਂ ਤੋਂ ਟੈਕਸ ਜ਼ਰੂਰ ਲਿਆ ਜਾ ਰਿਹਾ ਹੈ। ਹਿਮਾਚਲ ਸਰਕਾਰ ਵੀ 10 ਰੁਪਏ ਪ੍ਰਤੀ ਸ਼ਰਾਬ ਦੀ ਬੋਤਲ ਤੇ ਕਾਊ ਸੈਸ ਲੈਂਦੀ ਹੈ। ਇਸ ਤੋਂ ਇਲਾਵਾ ਬਿਜਲੀ ਦੇ ਬਿੱਲ ਤੇ ਵੀ ਕਾਊ ਸੈਸ ਦੀ ਵਸੂਲੀ ਹੁੰਦੀ ਹੈ। ਪੰਜਾਬ ਵਿੱਚ ਵੀ ਗਊ ਸੇਵਾ ਸੈਸ ਦੀ ਸ਼ੁਰੂਆਤ 2014 ਵਿੱਚ ਸ਼ੁਰੂ ਹੋ ਗਈ ਸੀ। ਪੰਜਾਬ ਸਰਕਾਰ ਸ਼ਰਾਬ, ਗੱਡੀਆਂ ਦੀ ਰਜਿਸਟ੍ਰੇਸ਼ਨ ਅਤੇ ਬਿਜਲੀ ਤੇ ਕਾਊ ਸੈਸ ਲੈਂਦੀ ਹੈ। 2024-25 ਵਿੱਚ ਸਰਕਾਰ ਨੂੰ ਇਸ ਤੋਂ 18 ਕਰੋੜ ਦੀ ਆਮਦਨ ਹੋਈ ਸੀ। ਇਸ ਸਾਲ ਵੀ ਕਾਊ ਸੈਸ ਤੋਂ ਸਰਕਾਰ ਨੂੰ 25 ਕਰੋੜ ਹੋਰ ਆਉਣ ਦੀ ਉਮੀਦ ਹੈ, ਜਦਕਿ ਹਰਿਆਣਾ ਸਰਕਾਰ ਵੀ 5 ਰੁਪਏ ਸ਼ਰਾਬ ਦੀ ਬੋਤਲ ਦੇ ਕਾਊ ਸੈਸ ਵਸੂਲਦੀ ਹੈ। ਦੇਸ਼ ਵਿੱਚ ਅਵਾਰਾ ਪਸ਼ੂਆਂ ਦਾ ਅੰਕੜਾ 50 ਲੱਖ ਦੇ ਕਰੀਬ ਹੈ, ਜਦਕਿ ਪੰਜਾਬ 'ਚ ਇਸ ਵਕਤ ਅਵਾਰਾ ਪਸ਼ੂਆਂ ਦੀ ਗਿਣਤੀ 1,80,000 ਹੈ। ਮਾਨਸਾ ਜ਼ਿਲ੍ਹੇ ਦੇ ਲੋਕ ਅਵਾਰਾ ਪਸ਼ੂਆਂ ਦੇ ਕਹਿਰ ਤੋਂ ਕਾਫੀ ਦੁਖੀ ਰਹਿੰਦੇ ਨੇ ਤੇ ਪ੍ਰੋਟੈਸਟ ਕਰਦੇ ਰਹਿੰਦੇ ਨੇ। ਕੱਲੇ ਅੰਮ੍ਰਿਤਸਰ ਵਿੱਚ ਹੀ 4000 ਦੇ ਕਰੀਬ ਅਵਾਰਾ ਪਸ਼ੂ ਨੇ। ਸਾਲ 2020-22 ਦਰਮਿਆਨ ਹਰ ਮਹੀਨੇ 31 ਲੋਕ ਅਵਾਰਾ ਪਸ਼ੂਆਂ ਦੀ ਭੇਂਟ ਚੜ੍ਹ ਜਾਂਦੇ ਸੀ। 2020 ਦੇ ਵਿੱਚ ਇਹ ਅੰਕੜਾ 312, 22 ਵਿੱਚ ਖਤਮ ਹੋਣ ਵਾਲੇ ਇਹਨਾਂ ਲੋਕਾਂ ਦੀ ਗਿਣਤੀ ਵੱਧ ਕੇ 421 ਹੋ ਗਈ, ਯਾਨੀ ਕਿ ਅਵਾਰਾ ਪਸ਼ੂ ਵੱਧ ਰਹੇ ਨੇ ਘਟਣ ਦੀ ਬਜਾਏ।
ਇਹਨਾਂ ਦੇ ਵਿੱਚ 34% ਵਾਧਾ ਹੋਇਆ ਜਿਹੜੇ ਹਾਦਸੇ ਵਾਪਰ ਰਹੇ ਨੇ, ਘਟਨਾਵਾਂ ਵਾਪਰ ਰਹੀਆਂ ਹਨ। ਧੁੰਦ ਅਤੇ ਮੀਂਹ ਦੇ ਮੌਸਮ ਦੇ ਵਿੱਚ ਤਾਂ ਇਹ ਗਿਣਤੀ ਹੋਰ ਵੀ ਵੱਧ ਜਾਂਦੀ ਹੈ। ਪੰਜਾਬ 'ਚ 109 ਅਜਿਹੀਆਂ ਥਾਵਾਂ ਨੇ ਜਿਨ੍ਹਾਂ ਦੀ ਪਛਾਣ ਪਸ਼ੂਆਂ ਦੀ ਵਜ੍ਹਾ ਕਰਕੇ ਹੋਣ ਵਾਲੀਆਂ ਦੁਰਘਟਨਾਵਾਂ ਦੇ ਹੌਟ ਸਪੌਟ ਦੇ ਰੂਪ 'ਚ ਹੋਈ ਹੈ। 95 ਥਾਵਾਂ ਮਾਲਵੇ ਵਿੱਚ ਤੇ ਬਾਕੀ ਦੁਆਬੇ ਤੇ ਮਾਝੇ ਵਿੱਚ ਹਨ। ਰਾਤ ਨੂੰ ਅਵਾਰਾ ਪਸ਼ੂ ਸਭ ਤੋਂ ਵੱਧ ਦੁਰਘਟਨਾਵਾਂ ਦਾ ਕਾਰਨ ਬਣਦੇ ਹਨ। ਹਾਲਾਂਕਿ ਕੁਝ ਜਥੇਬੰਦੀਆਂ ਨੇ ਆਪਣੇ ਪੱਧਰ ਤੇ ਪਸ਼ੂਆਂ ਦੇ ਗਲ ਵਿੱਚ ਲਾਲ, ਪੀਲੇ ਤੇ ਸਫੈਦ ਰੰਗ ਦੀਆਂ ਰੰਗ ਬਰੰਗੀਆਂ ਟੇਪਾਂ ਬੰਨ੍ਹੀਆਂ ਨੇ, ਪਰ ਇਸ ਸਮੱਸਿਆ ਦਾ ਪੱਕਾ ਹੱਲ ਨਹੀਂ ਹੈ। ਪਿਛਲੇ ਦਿਨੀ ਰਾਜਵੀਰ ਜਵੰਦਾ ਦੇ ਨਾਲ ਜਦੋਂ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਪਟਿਆਲੇ ਦੀ ਜਿਹੜੀ SSF ਹੈ, ਸੜਕ ਸੁਰੱਖਿਆ ਫੋਰਸ ਹੈ, ਉਸ ਨੇ ਵੀ ਆਪਣੇ ਇਲਾਕੇ ਦੇ ਵਿੱਚ ਪਸ਼ੂਆਂ ਦੇ ਗਲ ਦੇ ਵਿੱਚ ਰਿਫਲੈਕਟਰ ਪਾਏ ਸੀ। ਕੋਸ਼ਿਸ਼ ਚੰਗੀ ਹੈ, ਪਰ ਇਹ ਕੋਸ਼ਿਸ਼ ਕਾਮਯਾਬ ਹੋਣੀ ਚਾਹੀਦੀ ਹੈ ਤੇ ਸਭ ਕਿਤੇ ਹੋਣੀ ਚਾਹੀਦੀ ਹੈ। ਸੋ ਹੁਣ ਸਮਾਂ ਹੈ ਬੇਜ਼ੁਬਾਨ ਅਵਾਰਾ ਪਸ਼ੂਆਂ ਦੀ ਆਵਾਜ਼ ਬਣਨ ਦਾ ਤੇ ਸੜਕਾਂ ਤੇ ਚੱਲਣ ਵਾਲੀਆਂ ਮਨੁੱਖੀ ਜਿੰਦੜੀਆਂ ਨੂੰ ਬਚਾਉਣ ਦਾ। ਜੇ ਰਾਜਵੀਰ ਸਿੰਘ ਜਵੰਦਾ ਨੂੰ ਸੱਚੀ ਸ਼ਰਧਾਂਜਲੀ ਦੇਣੀ ਹੈ ਤਾਂ ਸਾਰੇ ਗਾਇਕਾਂ ਅਤੇ ਆਮ ਲੋਕਾਂ ਨੂੰ, ਉਸਦੇ ਚਹੇਤਿਆਂ ਨੂੰ ਇਕੱਠੇ ਹੋ ਕੇ ਨਾ ਸਿਰਫ ਸਰਕਾਰ ਤੋਂ ਕਾਊ ਸੈਸ ਦਾ ਹਿਸਾਬ ਮੰਗਣਾ ਪਊਗਾ, ਬਲਕਿ ਸਰਕਾਰ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਵੀ ਕਰਵਾਉਣਾ ਪਵੇਗਾ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।